ਸੋ ਜਿਨ੍ਹਾਂ ਨਾਲ ਆਪਾਂ ਉਡੀਕ ਰਹੇ ਸੀ, ਸ਼੍ਰੀ ਵਿਜੇ ਇੰਦਰ ਸਿੰਗਲਾ ਜੀ। ਸੋ ਮੈਂ ਬੇਨਤੀ ਕਰੂੰਗਾ ਵੀ ਸਿੰਗਲਾ ਸਾਹਿਬ ਮਾਈਕ ਤੇ ਆਉਣ ਤੇ ਆਪਣੇ ਬਚਨ, ਆਪਣੇ ਜਿਹੜੇ ਵਿਚਾਰ ਆ, ਉਹ ਤੁਹਾਡੇ ਸਾਰਿਆਂ ਨਾਲ ਸਾਂਝੇ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Welcome ਕਰਨਗੇ। ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਵਿਜੇਂਦਰ ਸਿੰਗਲਾ ਜਿੰਦਾਬਾਦ।
ਅੱਜ ਇਸ ਚੋਣ ਜਲਸੇ 'ਚ ਇਕੱਤਰ ਹੋਏ ਮੇਰੇ ਸਾਰੇ ਹੀ ਸਤਿਕਾਰਤ ਬਜ਼ੁਰਗੋ, ਸਤਿਕਾਰਤ ਮਾਤਾਓ, ਨੌਜਵਾਨ ਵੀਰੋ, ਮੇਰੇ ਨਾਲ ਆਏ ਹੋਏ ਸਰਦਾਰ ਆਪਣਾ ਤਰਲੋਚਨ ਸੂਦ ਸਾਹਿਬ, ਸਾਬਕਾ ਐਮਐਲਏ, ਸਤਵੀਰ ਜੀ, ਡਾਕਟਰ ਸਾਹਿਬ, ਕਾਂਗਰਸ ਪਾਰਟੀ ਦੇ ਆਗੂ ਸਾਹਿਬਾਨ, ਸਰਪੰਚ ਸਾਹਿਬਾਨ, ਪਿੰਡਾਂ ਤੋਂ ਆਏ ਹੋਏ ਮੈਂਬਰ ਸਾਹਿਬਾਨ, ਸਭ ਤੋਂ ਪਹਿਲਾਂ ਮੇਰੀ ਫਤਿਹ ਸਾਂਝ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਫੀ ਚਾਹੁੰਦੇ ਹਾਂ, ਇੰਨੀ ਗਰਮੀ ਦੇ ਵਿੱਚ ਤੁਹਾਨੂੰ ਇੰਨਾ ਇੰਤਜ਼ਾਰ ਕਰਨਾ ਪਿਆ। ਜਿਸ ਤਰ੍ਹਾਂ ਤੁਸੀਂ ਉਰੇ ਪਹੁੰਚਣ ਤੇ ਸਵਾਗਤ ਤੇ ਪਿਆਰ ਕੀਤਾ ਹੈ, ਇਸੇ ਤਰਜ਼ੀਹ ਦੇ ਉੱਪਰ ਸਾਰੇ ਪਿੰਡਾਂ 'ਚ ਲੋਕਾਂ ਦਾ ਆਸ਼ੀਰਵਾਦ ਤੇ ਪਿਆਰ ਮਿਲ ਰਿਹਾ ਹੈ ਤੇ ਥੋੜਾ ਥੋੜਾ ਲੇਟ ਹੁੰਦੇ ਹੁੰਦੇ ਤੁਹਾਡੇ ਕੋਲ ਲੇਟ ਹਾਜ਼ਰ ਹੋਏ ਹਾਂ। ਅੱਜ ਚੋਣ ਚੱਲਦੀ ਹੈ, ਦੋ ਤਿੰਨ ਵੱਡੀਆਂ ਗੱਲਾਂ ਤੁਹਾਡੇ ਨਾਲ ਕਰਨ ਵਾਸਤੇ ਹਾਜ਼ਰ ਹੋਏ ਹਾਂ। ਅੱਜ ਦੇਸ਼ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ ਔਰ ਸਾਡਾ ਸੰਵਿਧਾਨ ਨੂੰ ਬਚਾਉਣ ਦੀ ਜ਼ਰੂਰਤ ਹੈ। ਅੱਜ ਸਾਡਾ ਸੰਵਿਧਾਨ ਜੋ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਸਾਡੇ ਦੇਸ਼ ਨੂੰ ਦਿੱਤਾ, ਉਹ ਸੰਵਿਧਾਨ ਜਿਹੜਾ ਕਿ ਦੇਸ਼ ਦੀ ਆਜ਼ਾਦੀ ਦੀ ਸ਼ਹਾਦਤਾਂ ਤੇ ਕੁਰਬਾਨੀਆਂ ਤੋਂ ਬਾਅਦ ਸਾਨੂੰ ਬਾਬਾ ਸਾਹਿਬ ਵੱਲੋਂ ਮਿਲਿਆ, ਅੱਜ ਉਹ ਸੰਵਿਧਾਨ ਨੂੰ ਬਚਾਉਣ ਦੀ ਜ਼ਰੂਰਤ ਹੈ। ਅੱਜ ਤੁਸੀਂ ਦੇਖੋ, ਸੰਵਿਧਾਨ ਦੇ ਤਹਿਤ ਸਾਨੂੰ ਵੋਟ ਪਾਉਣ ਦਾ ਮੌਕਾ ਮਿਲਦਾ ਹੈ। ਸਰਪੰਚੀ ਦੀ ਚੋਣ ਹੋਵੇ, ਐਮਐਲਏ ਦੀ ਚੋਣ ਹੋਵੇ, ਐਮਪੀ ਦੀ ਚੋਣ ਹੋਵੇ, ਹਰ ਬੰਦਾ ਸਾਡੀ ਕਚਹਿਰੀ ਚ ਆਉਂਦਾ ਹੈ, ਵੋਟ ਪਾਉਂਦਾ ਹੈ ਸਾਡੀ ਕਚਹਿਰੀ ਚ ਆਉਂਦਾ ਹੈ, ਅਸੀਂ ਵੋਟ ਪਾ ਕੇ ਉਹਨੂੰ ਜ਼ਿੰਮੇਵਾਰੀ ਦਿੰਦੇ ਹਾਂ ਔਰ ਜੇ 5 ਸਾਲ ਉਹ ਕੰਮ ਨਾ ਕਰੇ ਚੰਗਾ, ਫਿਰ ਅਸੀਂ ਆਪਣੀ ਵੋਟ ਦੀ ਤਾਕਤ ਨਾਲ ਉਸ ਨੂੰ ਬਦਲ ਦਿੰਦੇ ਹਾਂ। ਤੇ ਅੱਜ ਜੇ ਵੋਟ ਪਾਉਣ ਲੱਗੇ ਤੁਸੀਂ ਵੋਟ ਦਾ ਇਸਤੇਮਾਲ ਸਹੀ ਨਾ ਕੀਤਾ ਤੇ ਸੰਵਿਧਾਨ ਕਮਜ਼ੋਰ ਹੋ ਗਿਆ ਨਾ, ਤਾਂ ਸਾਰੀ ਉਮਰ ਲਈ ਵੋਟ ਪਾਉਣ ਦੀ ਤਾਕਤ ਖਤਮ ਹੋ ਜਾਊਗੀ। ਬੀਜੇਪੀ ਦੀ 10 ਸਾਲ ਦੀ ਸਰਕਾਰ ਨੇ, 10 ਸਾਲ ਦੀ ਸਰਕਾਰ ਨੇ ਸਾਡੇ 'ਚ ਕੀ ਕੁਝ ਲੈ ਕੇ ਆਂਦਾ? ਅੱਜ ਸੰਵਿਧਾਨ ਕਮਜ਼ੋਰ ਦੀ ਗੱਲ ਹੋ ਰਹੀ ਹੈ। ਪਹਿਲਾਂ ਸਾਡੇ ਨੌਜਵਾਨ ਬੱਚੇ ਜਿਹੜੇ ਆਰਮੀ ਦੀ ਭਰਤੀ 'ਚ ਪੱਬਾਂ ਭਾਰ ਜਾਂਦੇ ਹੁੰਦੇ ਸੀ ਭਰਤੀ ਵਾਸਤੇ, ਅੱਜ ਬੀਜੇਪੀ ਦੀ ਸਰਕਾਰ ਨੇ ਉਹ ਪੈਨਸ਼ਨ ਵਾਲੀ ਪੱਕੀ ਆਰਮੀ ਦੀ ਭਰਤੀ ਕੱਚੀ ਤੇ ਠੇਕੇ ਵਾਲੀ ਅਗਨੀਵੀਰ ਵਾਂਗੂ ਬਣਾ ਕੇ ਰੱਖਤੀ। ਬੇਰੋਜ਼ਗਾਰੀ ਪਹਿਲਾਂ ਬਹੁਤ ਹੈ। ਪਹਿਲਾਂ ਕੁਝ ਲੋਕ, ਕੁਝ ਨੌਜਵਾਨ ਬੱਚੇ ਫੌਜ 'ਚ ਹੌਸਲੇ ਦੇ ਨਾਲ ਤਕੜੇ ਹੋ ਕੇ ਜਾਂਦੇ ਸੀ ਕਿ ਦੇਸ਼ ਦੀ ਰਾਖੀ ਕਰਾਂਗੇ ਬਾਰਡਰ ਦੇ ਉੱਪਰ। ਉਹ ਇਸ ਗੱਲ ਦੀ ਪਰਵਾਹ ਨਹੀਂ ਕਰਦੇ ਸੀ ਕਿ ਅਸੀਂ ਦੇਸ਼ ਵਾਸਤੇ ਕਦੇ ਸ਼ਹੀਦ ਵੀ ਹੋ ਸਕਦੇ ਹਾਂ। ਨਾ ਉਹਨਾਂ ਦੀਆਂ ਮਾਵਾਂ ਸੋਚਦੀਆਂ ਸੀ, ਉਹ ਕਹਿੰਦੀ ਕੋਈ ਨਹੀਂ, ਪੁੱਤ ਦੇਸ਼ ਵਾਸਤੇ ਚੱਲਿਆ। ਤੇ ਅੱਜ ਬੀਜੇਪੀ ਦੀ ਸਰਕਾਰ ਨੇ ਆਰਮੀ ਦੀ ਪੱਕੀ ਪੈਨਸ਼ਨ ਵਾਲੀ ਭਰਤੀ ਕੱਚੀ ਤੇ ਠੇਕੇ ਵਾਲੀ ਬਣਾ ਕੇ ਅਗਨੀਵੀਰ ਵਾਲੀ ਬਣਾਤੀ। 750 ਕਿਸਾਨ ਭਰਾ ਸ਼ਹੀਦ ਹੋਏ ਤੇ ਤਾਂ ਜਾ ਕੇ ਤਿੰਨ ਕਾਲੇ ਕਾਨੂੰਨ ਵਾਪਸ ਹੋਏ। 750 ਕਿਸਾਨਾਂ ਦੀ ਸ਼ਹਾਦਤ ਹੋਣ ਤੋਂ ਬਾਅਦ ਬੀਜੇਪੀ ਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਵਾਪਸ ਲਿੱਤੇ। ਕਿੰਨੀ ਮਹਿੰਗਾਈ ਹੋ ਗਈ ਦੇਸ਼ 'ਚ, ਗੈਸ ਸਿਲੰਡਰ, ਪੈਟਰੋਲ, ਡੀਜ਼ਲ, ਦਾਲਾਂ, ਤੇਲ, ਕਿੰਨਾ ਮੁਸ਼ਕਿਲ ਹੈ ਚੁੱਲ੍ਹਾ ਜਲਾਉਣਾ। ਕੌਣ ਅਮੀਰ ਹੋ ਰਿਹਾ ਦੇਸ਼ ਦੇ ਵਿੱਚ? ਅਡਾਨੀ। ਅਡਾਨੀ ਵਰਗੇ ਵੱਡੇ ਕਾਰੋਬਾਰ ਕਰਨ ਵਾਲੇ ਲੋਕ, ਉਹਨਾਂ ਦੀ ਤਰੱਕੀ ਹੋ ਰਹੀ ਹੈ, ਕਿਉਂਕਿ ਬੀਜੇਪੀ ਨੇ ਸਿਰਫ ਦੇਸ਼ ਦੇ 15 ਬੰਦਿਆਂ ਨੂੰ ਅਮੀਰ ਕੀਤਾ ਹੈ, ਬਾਕੀ ਸਾਰੇ ਦੇਸ਼ ਨੂੰ ਕਮਜ਼ੋਰ ਕੀਤਾ ਹੈ। ਕਿਹਦਾ ਕਰਜ਼ਾ ਮਾਫ ਹੋ ਰਿਹਾ ਹੈ? ਵੱਡੇ ਕਾਰਖਾਨੇ ਵਾਲਿਆਂ ਦਾ, ਉਹੀ 15 ਬੰਦਿਆਂ ਦਾ। ਇੱਕ ਉਹ ਕਾਂਗਰਸ ਪਾਰਟੀ ਦੀ ਸਰਕਾਰ ਸੀ, ਡਾਕਟਰ ਮਨਮੋਹਨ ਸਿੰਘ ਦੀ ਸਰਕਾਰ, ਕਾਂਗਰਸ ਪਾਰਟੀ ਦੀ ਸਰਕਾਰ, ਜਿਨ੍ਹਾਂ ਨੇ ਦੇਸ਼ ਦੇ ਵਿੱਚ ਚੰਗੇ ਕਾਨੂੰਨ ਬਣਾਏ, ਕੋਈ ਬੱਚਾ ਪੜ੍ਹਾਈ ਤੋਂ ਵਾਂਝੇ ਨਾ ਰਹੇ, ਕੋਈ ਬੱਚਾ ਭੁੱਖਾ ਨਾ ਰਹੇ, ਕੋਈ ਪਰਿਵਾਰ ਪੇਟ ਤੋਂ ਭੁੱਖਾ ਨਾ ਰਹੇ। ਨਰੇਗਾ ਦਾ ਕਾਨੂੰਨ ਬਣਾਇਆ ਕਿ 100 ਦਿਨ ਦਾ ਰੋਜ਼ਗਾਰ ਹਰ ਗਰੀਬ ਨੂੰ ਮਿਲ ਸਕੇ। ਕਿਸੇ ਕਿਸਾਨ ਭਰਾ ਦੀ ਜ਼ਮੀਨ ਸਰਕਾਰ ਲੈ ਲੈਂਦੀ ਹੈ ਜਾਂ ਸ਼ਹਿਰੀ ਦੀ ਜ਼ਮੀਨ ਲੈ ਲੈਂਦੀ ਹੈ, ਉਹਨੂੰ ਸਹੀ ਮੁਆਵਜ਼ਾ ਮਿਲੇ। ਔਰ ਜਦੋਂ ਛੋਟੀ ਕਿਸਾਨੀ ਕਮਜ਼ੋਰ ਹੋ ਗਈ ਸੀ ਨਾ, ਤਾਂ ਉਸ ਵੇਲੇ ਬੀਜੇਪੀ ਦੀ ਸਰਕਾਰ ਵਾਂਗੂ 15 ਵੱਡੇ ਘਰਾਣਿਆਂ ਦਾ ਕਰਜ਼ਾ ਮਾਫ ਨਹੀਂ ਕੀਤਾ ਕਾਂਗਰਸ ਨੇ। ਕਾਂਗਰਸ ਨੇ ਛੋਟੇ ਕਿਸਾਨ ਦਾ 72,000 ਕਰੋੜ ਦਾ ਕਰਜ਼ਾ ਪੂਰੇ ਦੇਸ਼ ਦੇ ਛੋਟੇ ਕਿਸਾਨ ਦਾ ਮਾਫ ਕੀਤਾ ਸੀ, ਕਿਸਾਨ ਨੂੰ ਮਜ਼ਬੂਤ ਕਰਨ ਵਾਸਤੇ। ਕਿਸਨੇ? ਡਾਕਟਰ ਮਨਮੋਹਨ ਸਿੰਘ ਜੀ ਨੇ। ਹੁਣ ਅੱਜ ਕੀ ਕਾਂਗਰਸ ਕਹਿ ਰਹੀ ਹੈ? ਅੱਜ ਕਾਂਗਰਸ ਕਹਿ ਰਹੀ ਹੈ ਕਿ ਦੇਸ਼ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਸਭ ਤੋਂ ਪਹਿਲਾਂ ਨਰੇਗਾ ਦੀ ਦਿਹਾੜੀ ਨੂੰ 400 ਰੁਪਏ ਤੇ ਚੱਕਣਾ ਹੈ, ਤਾਂ ਕਿ ਗਰੀਬ ਲੋਕਾਂ ਨੂੰ ਫਾਇਦਾ ਹੋਵੇ। ਕਿਸਾਨ ਦੀ ਫਸਲ ਦਾ ਐਮਐਸਪੀ ਦਾ ਕਾਨੂੰਨ ਪਹਿਲੀ ਕੈਬਨਿਟ 'ਚ ਪਾਸ ਕਰਨਾ ਹੈ, ਤਾਂ ਕਿ ਪੂਰੇ ਦੇਸ਼ ਦਾ ਕਿਸਾਨ ਮਜ਼ਬੂਤ ਹੋ ਕੇ ਦੇਸ਼ ਵਾਸਤੇ ਖੜਾ ਹੋ ਸਕੇ ਦੁਬਾਰਾ। ਜਿੱਥੇ ਤੱਕ ਅੱਜ ਗੱਲ ਹੈ ਆਪਣੀ ਸੂਬੇ ਦੀ, ਤੁਸੀਂ ਸਭ ਨੇ ਦੇਖਿਆ, ਅੱਜ ਜੇ ਕਾਂਗਰਸ ਪਾਰਟੀ ਵਾਅਦਾ ਕਰ ਰਹੀ ਹੈ, ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਨਾ ਕਿ ਕਾਂਗਰਸ ਪਾਰਟੀ ਨਰੇਗਾ 400 ਦਾ ਵਾਅਦਾ ਕਰ ਰਹੀ ਹੈ, ਤੁਹਾਡੇ ਕੋਲ ਗਰੰਟੀ ਕਾਰਡ ਆ ਗਿਆ, ਘਰੇ ਜਾ ਕੇ ਪੜ੍ਹ ਲਿਓ ਆਰਾਮ ਨਾਲ। ਔਰ ਕਾਂਗਰਸ ਪਾਰਟੀ ਨੇ ਜਦੋਂ ਵੀ ਕੁਝ ਕਿਹਾ, ਉਹਨੂੰ ਹਮੇਸ਼ਾ ਪੂਰਾ ਕੀਤਾ ਹੈ। ਔਰ ਕਾਂਗਰਸ ਪਾਰਟੀ ਨੇ ਹਮੇਸ਼ਾ ਸਭ ਦਾ ਵਿਕਾਸ ਦੀ ਗੱਲ ਕੀਤੀ ਹੈ। ਕਾਂਗਰਸ ਪਾਰਟੀ ਨੇ ਕਦੇ ਧਰਮ ਦੇ ਨਾਮ ਤੇ, ਜਾਤ ਪਾਤ ਦੇ ਨਾਮ ਤੇ ਵੋਟ ਨਹੀਂ ਮੰਗਿਆ। ਕਾਂਗਰਸ ਪਾਰਟੀ ਨੇ ਹਮੇਸ਼ਾ ਇੱਕ ਦੇਸ਼ ਨੂੰ ਇੱਕ ਸਮਝਿਆ ਹੈ ਔਰ ਇਸ ਦੇਸ਼ ਦੇ ਹਰ ਵਰਗ ਨੂੰ ਮਜ਼ਬੂਤ ਕਰਨ ਦੀ ਗੱਲ ਕਾਂਗਰਸ ਪਾਰਟੀ ਨੇ ਕੀਤੀ ਹੈ। ਅੱਜ ਵੀ ਜਿੱਥੇ ਐਮਐਸਪੀ ਦੀ ਗੱਲ ਕਰ ਰਹੀ ਹੈ ਕਾਂਗਰਸ, ਜਿੱਥੇ 400 ਰੁਪਏ ਨਰੇਗਾ ਦੀ ਦਿਹਾੜੀ ਦੀ ਗੱਲ ਕਰ ਰਹੀ ਹੈ ਕਾਂਗਰਸ, ਉੱਥੇ ਸਾਡੀਆਂ ਬੀਬੀਆਂ ਭੈਣਾਂ ਦੇ ਚੁੱਲ੍ਹੇ ਵਾਸਤੇ ਗਰੀਬ ਆਦਮੀ ਦੇ ਹਰ ਘਰ ਦੀ ਵੱਡੀ ਬੇਬੇ ਨੂੰ 8500 ਰੁਪਇਆ ਮਹੀਨੇ ਦਾ ਦੇਣ ਦਾ ਵਾਅਦਾ ਕਾਂਗਰਸ ਪਾਰਟੀ ਕਰ ਰਹੀ ਹੈ। ਸਾਡੇ ਬੇਰੋਜ਼ਗਾਰ ਨੌਜਵਾਨ ਬੱਚਿਆਂ ਨੂੰ, ਜਿਹੜੇ ਪੜ੍ਹੇ ਲਿਖੇ ਹੈ, ਉਹਨਾਂ ਨੂੰ ਜਦ ਤੱਕ ਰੋਜ਼ਗਾਰ ਨਹੀਂ ਮਿਲਦਾ, ਤਦ ਤੱਕ 1 ਲੱਖ ਰੁਪਏ ਦੀ ਸਹਾਇਤਾ ਉਹਨਾਂ ਨੂੰ ਮਿਲ ਸਕੇ, ਇਸ ਗੱਲ ਦੀ ਵੀ ਵਾਅਦਾ ਕਾਂਗਰਸ ਪਾਰਟੀ ਕਰ ਰਹੀ ਹੈ। ਆਪਣੇ ਸੂਬੇ 'ਚ ਸਰਕਾਰ ਆਈ ਸੀ 2.25 ਸਾਲ ਪਹਿਲਾਂ, ਬਹੁਤ ਵਾਅਦੇ ਕੀਤੇ ਉਹਨਾਂ ਨੇ ਚੋਣਾਂ ਤੋਂ ਪਹਿਲਾਂ।
ਬਹੁਤ ਸਾਰੇ ਵਾਅਦੇ ਕੀਤੇ ਉਹਨਾਂ ਨੇ ਚੋਣਾਂ ਤੋਂ ਪਹਿਲਾਂ, ਔਰ ਕੀ ਕਿਹਾ? ਕੀ ਕਿਹਾ ਸੀ ਆਮ ਆਦਮੀ ਪਾਰਟੀ ਵਾਲਿਆਂ ਨੇ? ਕੀ ਕਿਹਾ ਸੀ? ਕਹਿੰਦੇ ਪੰਜਾਬ ਚੋਂ ਬੇਰੋਜ਼ਗਾਰੀ ਖਤਮ ਕਰਾਂਗੇ। ਫਿਰ ਕਹਿੰਦੇ ਸੀ ਪੰਜਾਬ ਚੋਂ ਨਸ਼ਾ ਖਤਮ ਕਰਾਂਗੇ। ਫਿਰ ਕਹਿੰਦੇ ਸੀ ਪੰਜਾਬ ਚੋਂ ਮਾਈਨਿੰਗ ਬੰਦ ਕਰਾਂਗੇ। ਫਿਰ ਕਹਿੰਦੇ ਸੀ ਜਿਹੜੇ ਕੱਚੇ ਮੁਲਾਜ਼ਮ ਲੱਗੇ ਆ ਬੱਚੇ, ਉਹਨਾਂ ਨੂੰ ਹਰਾ ਪੈਨ ਚਲਾਵਾਂਗੇ, ਪਹਿਲੇ ਦਿਨ ਪੱਕੇ ਕਰ ਦਾਂਗੇ। ਫਿਰ ਬੀਬੀਆਂ ਨੂੰ ਕਹਿਣ ਲੱਗੇ ਵੀ ਪਰਸ ਲੈ ਲਓ, ਹਜ਼ਾਰ ਹਜ਼ਾਰ ਪਾਵਾਂਗੇ। ਆ ਦੱਸ ਦੋ, 27 ਮਹੀਨੇ ਹੋ ਗਏ, ਕਿਸੇ ਮੇਰੀ ਮਾਂ ਦੇ ਖਾਤੇ 'ਚ 1 ਰੁਪਈਆ ਆਇਆ? ਅੱਜ ਵਕਤ ਆਇਆ ਵੋਟ ਪਾ ਕੇ ਸਹੀ ਜਵਾਬ ਦੇਣ ਦਾ, ਔਰ ਜੇ ਅੱਜ ਸੁਨੇਹਾ ਦੇਤਾ ਤੁਸੀਂ ਵੋਟ ਪਾ ਕੇ ਤਾਂ ਸਮਝ ਆ ਜੂ, ਤਾਂ ਫਿਰ ਸ਼ਾਇਦ ਚੋਣਾਂ ਤੋਂ ਬਾਅਦ ਇਹ ਸੋਚਣ ਲੱਗਣਗੇ ਕਿ ਅਸੀਂ ਕੁਝ ਦੇਣਾ। ਇਹ ਮੈਂ ਤੁਹਾਨੂੰ ਗੱਲ ਇਸ ਕਰਕੇ ਕੀਤੀ ਹੈ ਕਿ ਜੇ ਅਸੀਂ ਇਸ ਵਾਰੀ ਦੀ ਵੋਟ ਦਾ ਇਸਤੇਮਾਲ ਸਹੀ ਤਰੀਕੇ ਨਾਲ ਨਹੀਂ ਕਰਾਂਗੇ ਤਾਂ ਨੁਕਸਾਨ ਹੋਊਗਾ। ਮੇਰੇ ਬਾਰੇ ਗੱਲ ਹੋ ਰਹੀ ਸੀ, 12-13 ਸਾਲ ਸੰਗਰੂਰ 'ਚ ਕੰਮ ਕੀਤਾ। ਪਹਿਲਾਂ ਉੱਥੇ ਐਮਪੀ ਬਣਨ ਦਾ ਮੌਕਾ ਮਿਲਿਆ, ਫਿਰ ਉੱਥੇ ਐਮਐਲਏ ਬਣ ਕੇ ਵਜ਼ੀਰ ਬਣਨ ਦਾ ਮੌਕਾ ਮਿਲਿਆ। ਆਪਣੇ ਇਲਾਕੇ ਨੂੰ ਉੱਪਰ ਚੱਕਣ ਦੀ ਗੱਲ ਸੀ, ਆਪਣੇ ਇਲਾਕੇ ਦੀ ਤਰੱਕੀ ਦੀ ਗੱਲ ਸੀ, ਆਪਣੇ ਇਲਾਕੇ 'ਚ ਸਹੂਲਤਾਂ ਦੇਣ ਦੀ ਗੱਲ ਸੀ। ਅੱਜ ਮੈਨੂੰ ਦੱਸ ਕੇ ਤਸੱਲੀ ਹੈ ਕਿ ਅੱਜ ਸੰਗਰੂਰ ਦਾ ਇਲਾਕੇ ਦਾ ਕੋਈ ਪਿੰਡ 18 ਫੁੱਟ ਘੱਟ ਤੋਂ ਸੜਕ ਦਾ ਨਹੀਂ ਹੈ। ਕੋਈ ਪਿੰਡ ਐਸਾ ਨਹੀਂ ਜਿੱਥੇ ਕੈਮਰੇ ਨਹੀਂ ਲੱਗੇ। ਕੋਈ ਪਿੰਡ ਐਸਾ ਨਹੀਂ ਜਿੱਥੇ ਅਸੀਂ ਬੱਚਿਆਂ ਦੇ ਖੇਡਾਂ ਵਾਸਤੇ ਅਦਾਰਾ ਨਹੀਂ ਬਣਾਇਆ। ਕੋਈ ਪਿੰਡ ਦੀ ਸੜਕ ਐਸੀ ਨਹੀਂ ਜਿੱਥੇ ਚਿੱਟੀ ਪੱਟੀ ਲਾ ਕੇ ਗੋਲ ਸ਼ੀਸ਼ੇ ਨਹੀਂ ਲਾਏ ਮੋੜਾਂ ਤੇ। ਦੋ ਬੜੇ ਹਸਪਤਾਲ ਖੋਲੇ, ਇੱਕ ਪੀਜੀਆਈ ਦਾ ਹਸਪਤਾਲ, ਇੱਕ ਟਾਟਾ ਦਾ ਕੈਂਸਰ ਹਸਪੀਟਲ। ਅੱਜ ਦੋਨੋਂ ਹਸਪਤਾਲ 'ਚ ਗਰੀਬ ਲੋਕਾਂ ਦਾ ਇਲਾਜ ਮੁਫਤ ਦੇ ਵਿੱਚ ਹੁੰਦਾ, ਪੈਸਾ ਨਹੀਂ ਖਰਚ ਹੁੰਦਾ। ਕਹਿਣ ਦਾ ਮੇਰਾ ਮਕਸਦ ਇਹ ਹੈ, 12 ਸਾਲ ਕੰਮ ਕਰਕੇ ਅੱਜ ਪਾਰਟੀ ਨੇ ਉਹਦੀ ਜ਼ਿੰਮੇਵਾਰੀ ਦੇ ਕੇ ਭੇਜਿਆ। ਇਲਾਕੇ ਦੇ ਤਰੱਕੀ ਵਾਸਤੇ, ਇਲਾਕੇ ਦੇ ਲੋਕਾਂ ਦੀ ਮਜ਼ਬੂਤੀ ਵਾਸਤੇ, ਨੌਜਵਾਨ ਬੱਚਿਆਂ ਦੇ ਚੰਗੇ ਭਵਿੱਖ ਵਾਸਤੇ। ਆ ਤੁਸੀਂ ਦੇਖ ਲਓ, ਆਪਾਂ ਪਿਛਲੀਆਂ ਚੋਣਾਂ 'ਚ ਬੀਬੀਆਂ ਨੇ ਵੱਡੇ ਪੱਧਰ ਤੇ ਸੌਹਾਂ ਖਵਾਈਆਂ। ਕਾਹਦੇ ਲਈ? ਕਿ ਸਾਡੇ ਬੱਚਿਆਂ ਨੂੰ ਜੇ ਪੰਜਾਬ 'ਚੋਂ ਨਸ਼ਾ ਖਤਮ ਹੋ ਜਾਊਗਾ, ਬੱਚੇ ਨਸ਼ਿਆਂ ਵਾਲੇ ਪਾਸੇ ਨਹੀਂ ਜਾਣਗੇ। ਤੇ ਨਸ਼ਾ ਤਾਂ ਵੱਧ ਗਿਆ। ਅੱਜ ਲੋੜ ਹੈ ਬੱਚਿਆਂ ਦੇ ਵਾਸਤੇ ਖੇਡਾਂ ਦੇ ਅਦਾਰੇ ਬਣਾਉਣਾ ਤੇ ਬੱਚਿਆਂ ਦੇ ਰੋਜ਼ਗਾਰ ਦਾ ਪ੍ਰਬੰਧ ਕਰਨਾ। ਔਰ ਜਦੋਂ ਇਹ ਦੋਨੋਂ ਚੀਜ਼ਾਂ ਕਰਾਂਗੇ ਤਾਂ ਬੱਚੇ ਨਸ਼ਿਆਂ ਚੋਂ ਬਾਹਰ ਨਿਕਲਣਗੇ, ਤਾਂ ਬੱਚਿਆਂ ਨੂੰ ਸਹੀ ਸੇਧ ਦੇ ਸਕਦੇ ਆ। ਜਿਹੜਾ ਬੱਚਾ ਨੌਜਵਾਨ ਹੁੰਦਾ ਹੈ, ਉਹਦੀ ਕੱਚੀ ਉਮਰ ਹੁੰਦੀ ਹੈ ਨਾ, ਉਹਨੂੰ ਜਿਹੜੇ ਮਰਜ਼ੀ ਪਾਸੇ ਲਾ ਲਓ, ਉਸੇ ਪਾਸੇ ਲੱਗ ਜਾਂਦਾ। ਗੱਲ ਤਾਂ ਇਹ ਹੈ ਕਿ ਜੇ ਉਹਨੂੰ ਸਹੀ ਸਮੇਂ ਤੇ ਸਹੀ ਸੇਧ ਦੇਤੀ ਨਾ, ਫਿਰ ਬੱਚਾ ਉਸੇ ਪਾਸੇ ਚੱਲ ਪੈਂਦਾ। ਅੱਜ ਮੈਂ ਤੁਹਾਡੇ ਕੋਲ ਆਇਆ ਇਹ ਕਹਿਣ ਵਾਸਤੇ ਤੁਸੀਂ ਆਪਣਾ ਆਸ਼ੀਰਵਾਦ ਦਿਓ, ਪਿਆਰ ਦਿਓ, ਇਸ ਇਲਾਕੇ ਦੀ ਸੇਵਾ ਦਿਓ। ਉਰੇ ਖੇਡਾਂ ਦਾ ਪ੍ਰਬੰਧ ਵੀ ਕਰਾਂਗੇ ਬੱਚਿਆਂ ਦਾ, ਔਰ ਉਰੇ ਬੜੇ ਰੋਜ਼ਗਾਰ ਦੇ ਸਾਧਨ ਵਾਸਤੇ, ਬੇਰੋਜ਼ਗਾਰੀ ਨੂੰ ਖਤਮ ਕਰਨ ਵਾਸਤੇ ਕਾਰੋਬਾਰ, ਬਾਹਰਲੇ ਸੂਬਿਆਂ ਦਾ ਪੈਸਾ ਉਰੇ ਲਿਆ ਕੇ ਲਾਵਾਂਗੇ ਤਾਂ ਕਿ ਕਾਰੋਬਾਰ ਖੁੱਲਣ, ਰੋਜ਼ਗਾਰ ਦਾ ਸਾਧਨ ਪੈਦਾ ਹੋਵੇ ਔਰ ਬੇਰੋਜ਼ਗਾਰੀ ਦੇ ਉੱਪਰ ਆਪਾਂ ਨੱਥ ਪਾ ਸਕੀਏ। ਔਰ ਤੁਸੀਂ ਇਹ ਦੇਖੋਗੇ, ਕੋਈ ਵੀ ਬੰਦਾ ਤੁਹਾਨੂੰ ਆ ਕੇ ਕਹਿੰਦਾ ਨਾ, ਭਈਆ ਇਧਰੋਂ ਕੀ ਕਰੋ, ਕੋਈ ਵੀ ਬੰਦਾ ਤੁਹਾਨੂੰ ਆ ਕੇ ਕਹਿੰਦਾ ਕਿ ਬਈ ਸਰਕਾਰ ਚੋਂ ਰੋਜ਼ਗਾਰ ਦੇ ਦਾਂਗੇ ਸਾਰੇ ਬੇਰੋਜ਼ਗਾਰ ਬੱਚਿਆਂ ਨੂੰ, ਕੋਈ ਬੰਦਾ ਸਰਕਾਰੀ ਰੋਜ਼ਗਾਰ ਓਨਾ ਨਹੀਂ ਦੇ ਸਕਦਾ ਜਿੰਨੀ ਬੇਰੋਜ਼ਗਾਰੀ ਪੰਜਾਬ 'ਚ ਹੈ। ਔਰ ਫਿਰ ਜਦੋਂ ਸਰਕਾਰ ਦਾ ਰੋਜ਼ਗਾਰ ਦੇਣਾ ਹੁੰਦਾ ਨਾ, ਫਿਰ ਸਾਰੇ ਬੱਚਿਆਂ ਦੇ ਨੰਬਰ ਨਹੀਂ ਆਉਂਦੇ ਓਨੇ, ਕਿਉਂਕਿ ਅੱਜ ਕੱਲ੍ਹ ਪੇਪਰ ਨਾਲ ਰੋਜ਼ਗਾਰ ਮਿਲਦਾ ਹੈ। ਫਿਰ ਜਿਹੜਾ ਬੱਚਾ ਥੋੜ੍ਹਾ ਕਮਜ਼ੋਰ ਹੁੰਦਾ ਰਹਿ ਜਾਂਦਾ, ਉਹ ਫਿਰ ਹੋਰ ਦੁਖੀ ਹੁੰਦਾ। ਇਸ ਕਰਕੇ ਮੇਰੀ ਬੇਨਤੀ ਹੈ, ਆਪਾਂ ਨੂੰ ਸਰਕਾਰੀ ਰੋਜ਼ਗਾਰ ਦੇ ਨਾਲ ਨਾਲ ਪ੍ਰਾਈਵੇਟ ਅਦਾਰਿਆਂ ਦਾ ਪੈਸਾ ਖੋਲ੍ਹਣਾ ਪੈਣਾ, ਉਰੇ ਪ੍ਰਾਈਵੇਟ ਪੈਸਾ ਲਿਆਉਣਾ ਪੈਣਾ ਤਾਂ ਕਿ ਰੋਜ਼ਗਾਰ ਦਾ ਪ੍ਰਬੰਧ ਹੋ ਸਕੇ। ਔਰ ਜ਼ਿੰਮੇਵਾਰੀ ਮੇਰੀ ਹੈ। ਜੇ ਅੱਜ ਮੈਨੂੰ ਤੁਸੀਂ ਲੋਕ ਆਪਣਾ ਪਿਆਰ ਤੇ ਆਸ਼ੀਰਵਾਦ ਦਿੰਦੇ ਹੋ, ਆਪਾਂ ਇਸ ਇਲਾਕੇ ਨੂੰ ਉੱਪਰ ਚੱਕਾਂਗੇ, ਆਪਣੇ ਬੱਚਿਆਂ ਦੇ ਰੋਜ਼ਗਾਰ ਦਾ ਪ੍ਰਬੰਧ ਕਰਾਂਗੇ, ਆਪਣੇ ਇਲਾਕੇ ਦੀ ਤਰੱਕੀ ਕਰਾਂਗੇ। ਔਰ ਮੈਂ ਸਮਝਦਾ, ਮੈਨੂੰ ਪਿਛਲੇ ਪਿੰਡ ਇੱਕ ਬੀਬੀ ਕਹਿ ਰਹੀ ਸੀ, ਕਹਿੰਦੀ ਪੁੱਤ ਉਰੇ ਤਾਂ ਇਕੱਲੇ ਬਜ਼ੁਰਗ ਰਹਿ ਗਏ, ਦੋ ਦੋ ਬੱਚੇ ਸੀ, ਸਭ ਬਾਹਰ ਜਾਣ ਨੂੰ ਕਰਦੇ ਆ। ਉਹ ਬਾਹਰ ਜਾਣ ਨੂੰ ਇਸੇ ਕਰਕੇ ਕਰਦੇ ਆ ਕਿ ਉਰੇ ਕਿਸੇ ਨੇ ਇੰਤਜ਼ਾਮ ਨਹੀਂ ਕੀਤਾ, ਤੇ ਅੱਜ ਇੰਤਜ਼ਾਮ ਦੀ ਲੋੜ ਹੈ। ਮੈਂ ਤਾਂ ਹੀ ਤਾਂ ਕਿਹਾ ਕਿ ਉਰੇ ਦੇਸ਼ 'ਚ ਇੱਕੋ ਹੀ ਬੰਦਾ ਅਮੀਰ ਹੋਇਆ, ਅਡਾਨੀ। ਅੱਜ ਜ਼ਰੂਰਤ ਇਹ ਹੈ ਸਹੀ ਇਸਤੇਮਾਲ ਕਰਨਾ ਹੈ ਵੋਟ ਦਾ, ਔਰ ਜੇ ਤੁਸੀਂ ਸਹੀ ਇਸਤੇਮਾਲ ਕੀਤਾ ਵੋਟ ਦਾ ਨਾ, ਤਾਂ ਪ੍ਰਮਾਤਮਾ ਇਸ ਇਲਾਕੇ ਨੂੰ ਭਾਗ ਲਾਊਗਾ ਆਉਣ ਵਾਲੇ ਸਮੇਂ 'ਚ, ਪਰਵਾਹ ਕਰਨ ਦੀ ਲੋੜ ਨਹੀਂ ਹੈ। ਔਰ ਮੈਂ ਜ਼ਿਆਦਾ ਲੰਬਾ ਨਹੀਂ ਬੋਲਣਾ, ਤੁਸੀਂ ਵੀ ਬੜੀ ਦੇਰ ਤੋਂ ਬੈਠੇ ਹੋ, ਅੱਗੇ ਵੀ ਬੜੇ ਪ੍ਰੋਗਰਾਮ ਹੈ। ਸੀਵਰੇਜ ਜੋ ਵੀ ਇੱਥੇ ਸੀਵਰੇਜ ਦੀ ਮੰਗ ਹੈ ਪਿੰਡ ਦੀ, ਮੇਰੇ ਕੋਟੇ ਦੀ ਗ੍ਰਾਂਟ ਚੋਂ ਜਦੋਂ ਵੀ ਮੈਨੂੰ ਕੋਈ ਪ੍ਰਮਾਤਮਾ ਨੇ ਮਿਹਰ ਕੀਤੀ ਤਾਂ ਪਹਿਲੇ ਸੱਟੇ ਉਹਦਾ ਜੋ ਵੀ ਕੰਮ ਹੋਣਾ ਹੋਊਗਾ ਉਹਦੇ ਵਾਸਤੇ ਆਪਾਂ ਮਨਜ਼ੂਰੀ ਕਰਾਂਗੇ ਤਾਂ ਕਿ ਸਾਡੇ ਲੋਕਾਂ ਨੂੰ ਸਹੂਲਤ ਮਿਲ ਸਕੇ, ਜਿਸ ਗੱਲ ਦੇ ਇਸ ਪਿੰਡ ਦੇ, ਇਸ ਇਲਾਕੇ ਦੇ ਲੋਕ ਵਾਂਝੇ ਹੈ। ਔਰ ਅੱਜ ਮੈਂ ਅੰਤ ਵਿੱਚ ਇੱਕੋ ਗੱਲ ਕਹਿਣੀ ਹੈ, 1 ਤਰੀਕ ਨੂੰ ਵੋਟਾਂ ਪੈਣੀਆਂ, ਚੋਣ ਨਿਸ਼ਾਨ ਹੱਥ ਪੰਜਾ, 5 ਨੰਬਰ ਦੇ ਉੱਪਰ ਪੰਜੇ ਦਾ ਨਿਸ਼ਾਨ ਹੈ ਮਸ਼ੀਨ ਦੇ ਉੱਪਰ। ਜੇ ਤੁਹਾਨੂੰ ਮੇਰੀ ਗੱਲ ਤੇ ਵਿਸ਼ਵਾਸ ਹੋਵੇ ਨਾ, ਫਿਰ ਇਹ 5 ਦਿਨ ਮੇਰੇ ਵਾਸਤੇ ਪ੍ਰਚਾਰ ਕਰੋ, 5 ਦਿਨ ਮੇਰੇ ਵਾਸਤੇ ਜ਼ੋਰਦਾਰ ਤਰੀਕੇ ਨਾਲ ਤੁਹਾਨੂੰ ਇਸ ਪ੍ਰਚਾਰ 'ਚ ਹਿੱਸਾ ਲੈਣਾ ਪੈਣਾ ਹੈ। ਇਹਦੇ ਕੰਮ 'ਚ ਤੁਸੀਂ ਸਹਿਯੋਗ ਕਰਨਾ ਪੈਣਾ, ਤਾਂ ਜਾ ਕੇ ਕੰਮ ਸਿਰੇ ਚੜੂਗਾ। ਇਹ ਬਹੁਤ ਵੱਡਾ ਇਲਾਕਾ ਹੈ ਔਰ ਮੈਂ ਸਾਰੇ ਪਿੰਡਾਂ 'ਚ ਨਹੀਂ ਜਾ ਸਕਦਾ, ਜਿਵੇਂ ਉਰੇ ਕਈ ਪਿੰਡਾਂ ਦੇ ਸਰਪੰਚ ਸਾਹਿਬਾਨ ਉਰੇ ਆਏ ਹੈ, ਇਸ ਤਰ੍ਹਾਂ ਤੁਹਾਨੂੰ ਵੀ ਸਾਰੇ ਪਾਸੇ ਸੁਨੇਹਾ ਲਾਉਣਾ ਪੈਣਾ ਹੈ। ਵਾਅਦਾ ਮੇਰਾ ਹੈ, ਤੁਸੀਂ ਆਸ਼ੀਰਵਾਦ ਦਿਓ। ਇਸ ਇਲਾਕੇ ਦੀ ਤਰੱਕੀ ਵਾਸਤੇ, ਇਸ ਇਲਾਕੇ ਦੀ ਜ਼ਰੂਰਤ ਵਾਸਤੇ ਆਵਾਜ਼ ਨੂੰ ਹਿੰਦੁਸਤਾਨ ਦੀ ਪਾਰਲੀਮੈਂਟ ਚੱਕਾਂਗੇ, ਉੱਥੋਂ ਪੈਸਾ ਮਨਜ਼ੂਰ ਕਰਾ ਕੇ ਆਪਣੇ ਇਲਾਕੇ ਦੀ ਤਰੱਕੀ ਵਾਸਤੇ ਲੈ ਕੇ ਆਵਾਂਗੇ, ਤਾਂ ਕਿ ਇਸ ਇਲਾਕੇ ਦੇ ਨੌਜਵਾਨ ਬੱਚਿਆਂ ਦਾ, ਬਜ਼ੁਰਗਾਂ ਦਾ, ਬੀਬੀਆਂ ਦਾ, ਸਾਰਿਆਂ ਦਾ ਚੰਗਾ ਭਵਿੱਖ ਹੋ ਸਕੇ। ਇੰਨੀਆਂ ਬੇਨਤੀਆਂ ਕਰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ। ਸਾਡੇ ਕਾਮਰੇਡ ਸਾਹਿਬ ਆਏ ਹੈ ਸਾਡੇ ਚੋਣ ਪ੍ਰਚਾਰ ਨੂੰ ਹੰਗਾਰਾ ਦੇਣ ਵਾਸਤੇ, ਸਾਡੀ ਮਦਦ ਵਾਸਤੇ। ਸਰਦਾਰ ਨਿਰੰਜਨ ਦਾਸ ਜੀ ਆਏ ਹੈ ਮੇੜੀ ਤੋਂ। ਮੈਂ
ਜ਼ਿਲ੍ਹਾ ਸੈਕਟਰੀ ਆ ਜੀ ਸੀਪੀਆਈ।
ਸੀਪੀਆਈ ਦੇ ਜ਼ਿਲ੍ਹਾ ਸੈਕਟਰੀ ਸਾਹਿਬ ਆਏ ਹੈ। ਮੈਂ ਇਹਨਾਂ ਦਾ ਤੇ ਇਹਨਾਂ ਦੀ ਪੂਰੀ ਜਥੇਬੰਦੀ ਦਾ ਤੇ ਪਾਰਟੀ ਦਾ ਜੋ ਸਮਰਥਨ ਇਹਨਾਂ ਨੇ ਸਾਨੂੰ ਦਿੱਤਾ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈ ਔਰ ਉਮੀਦ ਕਰਦਾ ਕਿ ਇਹ ਵੀ ਆਪਣਾ ਪ੍ਰਚਾਰ ਪਿੰਡੋਂ ਪਿੰਡ ਹਰ ਪਾਸੇ, ਇਹ ਤਾਂ ਵੈਸੇ ਹੀ ਬੜੇ ਤਕੜੇ ਹੁੰਦੇ ਆ, ਸਾਡੇ ਨਾਲੋਂ ਤਾਂ ਕਈ ਗੁਣਾ ਜ਼ਿਆਦਾ ਤਕੜੇ ਹੈ। ਬਹੁਤ ਬਹੁਤ ਧੰਨਵਾਦ ਜੀ।